ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ। ਆਓ, ਜੋ ਚਿਰਾਂ ਤੋਂ ਆਪਾਂ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਆਪਾਂ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ, ਅੱਜ ਵੀ ਉਸੇ ਲੜੀ ਦਾ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਆਪਾਂ ਬਚ ਜਾਈਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਸੁਣਦੇ ਦੇਖਦੇ ਆ ਰਹੇ ਹਾਂ 85 ਲੱਖ ਜੂਨਾਂ, ਪਰ ਉਹਨਾਂ ਦੇ ਜਨਮ ਤੇ ਮਰਨ ਦਾ ਜਿਹੜਾ ਦੁੱਖ ਹੈ ਨਾ, ਉਹ ਬਹੁਤ ਅਸਹਿ ਹੈ, ਕਹਿਣ ਤੇ ਸੁਣਨ ਤੋਂ ਬਾਹਰ ਹੈ। ਇਸ ਵਾਸਤੇ ਆਓ ਆਪਾਂ ਸਤਿਗੁਰਾਂ ਪਾਵਨ ਵਿੱਚ ਜੀਵਨ ਵਿੱਚੋਂ ਰੱਬੀ ਗੁਣਾਂ ਦੇ ਧਾਰਨੀ ਬਣੀਏ। ਆਪਾਂ ਵਿਚਾਰ ਕਰ ਰਹੇ ਸੀਗੇ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਟਨੇ ਦੀ ਧਰਤੀ ਤੇ ਅੱਜ ਬਿਰਾਜਮਾਨ ਨੇ। ਇੱਕ ਪੈਰ ਦਾ ਠੁੱਡਾ ਮਾਰਿਆ ਤੇ ਉੱਤੋਂ ਇੱਕ ਚਮਕਦਾ ਪੱਥਰ ਨਿਕਲਿਆ। ਫਿਰ ਉਹ ਇਹ ਕੌਤਕ ਸੀ ਪਾਤਸ਼ਾਹ ਦਾ, ਸਮਝਾਉਣਾ ਸੀਗਾ ਸਾਲਸ ਰਾਏ ਨੂੰ।
ਤੇ ਰੱਬੀ ਗੁਣ ਦੇਣਾ ਸੀ ਸਾਨੂੰ। ਪਾਤਸ਼ਾਹ ਨੇ ਸਮਝਾਉਣਾ ਭਾਈ ਮਰਦਾਨੇ ਜੀ ਦੇ ਰਾਹੀਂ ਸਾਲਸ ਰਾਏ ਨੂੰ, ਤੇ ਰੱਬੀ ਗੁਣ ਬਖਸ਼ਣੇ ਸਾਨੂੰ, ਜੇ ਅਸੀਂ ਗ੍ਰਹਿਣ ਕਰਨਾ ਚਾਹੀਏ ਤਾਂ। ਨਹੀਂ ਤੇ ਪਿਆਰੋ ਗੰਦੀਆਂ ਮੰਦੀਆਂ ਜੂਨੀਆਂ ਵਿੱਚ ਭਟਕਦੇ ਆ ਰਹੇ, ਭਟਕਦੇ ਰਹਾਂਗੇ। ਦੁੱਖ ਸਹਾਰ ਰਹੇ ਹਾਂ ਤੇ ਸਹਾਰਦੇ ਰਵਾਂਗੇ। ਜੇ ਅਸੀਂ ਚਾਹੁੰਦੇ ਕਿ ਦੁੱਖਾਂ ਤੋਂ ਬਚ ਜਾਈਏ ਤੇ ਚਿੰਤਾ ਫਿਕਰਾਂ ਤੋਂ ਬਚ ਜਾਈਏ, ਤੇ ਫਿਰ ਆਓ ਆਪਾਂ ਜੋ ਪਾਤਸ਼ਾਹ ਆਪਣੇ ਤੇ ਬਖਸ਼ ਕਰਦਾ ਉਹਦੀ ਵਿਚਾਰ ਕਰੀਏ। ਹੁਣ ਸਾਲਸ ਰਾਏ ਕੋਲ ਉਹ ਪੱਥਰ ਜਿਹੜਾ ਪੈਰ ਦੇ ਨਾਲ ਖਦੇੜ ਕੇ ਪਾਤਸ਼ਾਹ ਨੇ ਕੱਢਿਆ, ਉਹ ਪੱਲੇ 'ਚ ਬੰਨ੍ਹ ਕੇ ਤੇ ਮਰਦਾਨੇ ਨੂੰ ਸਾਲਸ ਰਾਏ ਦੇ ਕੋਲ ਤੋਰ ਦਿੱਤਾ। ਆਪਾਂ ਪਿੱਛੇ ਵਿਚਾਰ ਕਰ ਰਹੇ ਹਾਂ, ਪਹਿਲਾਂ ਕਈ ਥਾਈਂ ਉਹ ਪੱਥਰ ਵੇਚਣ ਵਾਸਤੇ, ਲਾਲ ਵੇਚਣ ਵਾਸਤੇ, ਹੈ ਉਹ ਲਾਲ ਸੀ, ਪਰ ਸਾਡੇ ਨਿਗਾਹ ਵਿੱਚ ਪੱਥਰ, ਉਸ ਦੁਨੀਆ ਦੀ ਨਿਗਾਹ ਵਿੱਚ ਵੀ ਪੱਥਰ ਸੀਗਾ, ਪਰ ਉਹ ਜਿਹੜਾ ਉਹਨੂੰ ਉਸ ਪੱਥਰ ਦੀ ਪਰਖ ਕਰਨ ਵਾਲਾ ਸੀ, ਉਹ ਸਾਲਸ ਰਾਏ ਸੀ। ਉਹਦੇ ਕੋਲ ਭੇਜਿਆ। ਅਖੀਰ ਜਦੋਂ ਕਿਸੇ ਨੇ ਕੁਛ ਮੁੱਲ ਨਾ ਪਾਇਆ, ਇਹ ਪਿਆਰੋ ਸਾਨੂੰ ਵੀ ਆਹ ਹੀਰਾ ਜਦੋਂ ਮਿਲਿਆ ਏ, ਸਾਨੂੰ ਇਹਦੀ ਕੋਈ ਕਦਰ ਨਹੀਂ, ਸਾਡੇ ਵਾਸਤੇ ਵੀ ਇਹ ਪੱਥਰ ਹੀ ਆ, ਸਾਡੇ ਵਾਸਤੇ ਵੀ ਇਹ ਪੱਥਰ ਹੀ ਆ, ਪਰ ਹੈਗਾ ਹੀਰਾ, ਬੇਕੀਮਤੀ ਹੀਰਾ, ਕਿਸੇ ਕੀਮਤ ਤੇ ਮਿਲਦਾ ਨਹੀਂ ਇਹ, ਕਿਸੇ ਵੀ ਕੀਮਤ ਤੇ ਨਹੀਂ ਮਿਲਦਾ। ਜਿਹੜਾ ਧੰਨ ਗੁਰੂ ਨਾਨਕ ਸਾਹਿਬ ਨੇ ਲਾਲ ਭੇਜਿਆ ਨਾ ਸਾਲਸ ਰਾਏ ਜੌਹਰੀ ਦੇ ਕੋਲ, ਉਹ ਵੀ ਕਿਸੇ ਕੀਮਤ ਤੇ ਨਹੀਂ ਸੀ ਮਿਲਦਾ। ਸੰਸਾਰ ਵਿੱਚ ਉਹਦੀ ਕੀਮਤ ਹੈ ਹੀ ਨਹੀਂ ਸੀ। ਸੱਤ ਚੱਕਰ ਵਾਰੇ ਆਪਾਂ ਕੱਲ੍ਹ ਵਿਚਾਰ ਕਰਦੇ, ਸੱਤ ਚੱਕਰ ਵਾਰੇ ਭਾਈ ਮਰਦਾਨੇ ਨੇ। ਪਰ ਅਸੀਂ ਇੱਕ ਚੱਕਰ ਮਾਰ ਲਈਏ, ਦੋ ਚੱਕਰ ਮਾਰ ਲਈਏ, ਤੇ ਹੋ ਸਕਦਾ ਅਸੀਂ ਅੱਕ ਜਾਈਏ। ਤੇ ਜਦੋਂ ਧੰਨ ਗੁਰੂ ਅਮਰਦਾਸ ਸਾਹਿਬ ਜੀ ਨੇ ਚੋਣ ਕੀਤੀ ਨਾ ਗੁਰਗੱਦੀ ਦੀ, ਤੇ ਦੋਨਾਂ ਜਵਾਈਆਂ ਨੂੰ ਵਾਰ-ਵਾਰ ਥੜੇ ਬਣਵਾਉਂਦੇ ਰਹੇ। ਹੁਣ ਜਿਹੜਾ ਵੱਡਾ ਜਵਾਈ ਸੀ ਉਹ ਅੱਕ ਗਿਆ ਵੀ ਵਾਰ-ਵਾਰ ਥੜੇ ਬਣਵਾਈ ਜਾਂਦੇ ਆ, ਵਾਰ-ਵਾਰ ਢੁਆਈ ਜਾਂਦੇ ਆ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨਹੀਂ ਅੱਕੇ, ਉਹ ਨਹੀਂ ਅੱਕੇ। ਉਹ ਕਹਿੰਦੇ, ਬਣਵਾਈ ਜਾਓ, ਢਾਈ ਜਾਓ, ਤੁਹਾਡਾ ਖੇਡ ਹੈ ਤੁਹਾਡੀ ਇਹ। ਤੇ ਪੁੱਛਿਆ, ਰਾਮਦਾਸ, ਇਹ ਥੜੇ ਬਣਦੇ ਕਿਉਂ ਨਹੀਂ ਚੰਗੇ? ਪਾਤਸ਼ਾਹ ਕਹਿੰਦੇ, ਜਿੰਨਾ ਚਿਰ ਤੁਹਾਡੇ ਨਿਗਾਹ ਵਿੱਚ ਨਹੀਂ ਆਉਂਦੇ, ਓਨਾ ਚਿਰ ਮਾੜੇ ਹੀ ਰਹਿਣੇ। ਅਸੀਂ ਕੌਣ ਹੁੰਦੇ ਬਣਾਉਣ ਵਾਲੇ? ਜਿੱਦਾਂ ਦਾ ਤੁਸੀਂ ਬਣਵਾਈ ਜਾਂਦੇ, ਅਸੀਂ ਬਣਾਈ ਜਾਂਦੇ ਹਾਂ। ਸਾਡਾ ਤਾਂ ਕੰਮ ਹੈ ਹੁਕਮ ਮੰਨਣਾ। ਹੁਣ ਮਰਦਾਨਾ ਹੁਕਮ ਮੰਨ ਰਿਹਾ, ਉਹ ਕਹਿੰਦਾ, ਜਿੰਨੀ ਵਾਰੀ ਮਰਜ਼ੀ ਭੇਜੀ ਜਾ, ਮੈਨੂੰ ਕੀ ਫਰਕ ਹੈ? ਮੈਂ ਤਾਂ ਸੇਵਕ ਹਾਂ, ਮੈਂ ਤਾਂ ਹੁਕਮ ਮੰਨਣਾ ਹੈ। ਕਦੇ ਪਿਆਰੋ ਸਾਨੂੰ ਇਹ ਜਾਚ ਆ ਜਾਵੇ, ਸਾਨੂੰ ਕਦੇ ਸਮਝ ਆ ਜਾਏ ਗੁਰੂ ਦੀ ਗੱਲ ਦਾ, ਗੁਰੂ ਦਾ ਹੁਕਮ ਮੰਨਣਾ, ਫਿਰ ਅਸੀਂ ਵੀ ਪਾਰਸ ਬਣ ਜਾਵਾਂਗੇ। ਪਰ ਸਾਨੂੰ ਹੁਕਮ ਮੰਨਣਾ ਆਉਂਦਾ ਨਹੀਂ। ਸਾਨੂੰ ਸਿਆਣਪ ਘੋਟਣੀ ਤੇ ਆਉਂਦੀ ਦੂਜਿਆਂ ਦੇ ਪ੍ਰਤੀ, ਸਾਨੂੰ ਗੱਲ ਸੁਣਨੀ ਨਹੀਂ ਆਉਂਦੀ। ਜੇ ਸੁਣਨੀ ਆ ਗਈ ਤੇ ਮੰਨਣੀ ਨਹੀਂ ਆਉਂਦੀ। ਪਹਿਲਾ ਨੰਬਰ ਸੁਣੀ ਨਹੀਂ ਜਾਂਦੀ, ਜੇ ਸੁਣੀ ਜਾਂਦੀ ਤੇ ਮੰਨੀ ਨਹੀਂ ਜਾਂਦੀ। ਹੁਣ ਭਾਈ ਮਰਦਾਨਾ ਸੁਣਦਾ ਵੀ ਆ ਤੇ ਮੰਨਦਾ ਵੀ ਆ। ਤੇ ਜਦੋਂ ਸੱਤਵੀਂ ਵਾਰ ਗਿਆ ਤਾਂ ਨਾ ਪੈਸੇ ਲੈਂਦਾ ਏ ਸਾਲਸ ਰਾਏ ਤਾਂ ਨਾ ਖਹਿੜਾ ਛੁੱਟਦਾ ਏ। ਹੁਣ ਸੱਤਵੀਂ ਵਾਰ ਹੋਈ ਤੇ ਪੈਸੇ ਸੁੱਟ ਕੇ ਸਾਲਸ ਰਾਏ ਦੇ ਅੱਗੇ ਤੇ ਮਰਦਾਨਾ ਭਾਈ ਤੁਰਿਆ ਆਪਦਾ ਲੈ ਕੇ ਲਾਲ। ਅਧਰਕਾ ਨੌਕਰ ਸੀ ਸਾਲਸ ਰਾਏ ਦਾ, ਉਹਨੂੰ ਕਿਹਾ, ਉਹਨੂੰ ਰੋਕ ਜਾ ਕੇ, ਜਿਹੜਾ ਇਸ ਲਾਲ ਦਾ ਮਾਲਕ ਆ, ਉਹਨੂੰ ਮਿਲਣਾ। ਮੈਂ ਵੀ ਆਇਆ। ਇੰਨੇ ਨੂੰ ਲਾਗੇ ਤੇ ਬੈਠੇ ਸੀ ਪਾਤਸ਼ਾਹ ਥੋੜ੍ਹੀ ਦੂਰ ਤੇ, ਸ਼ਹਿਰ ਦੇ ਬਾਹਰ, ਪਿੰਡ ਦੇ ਬਾਹਰ, ਉਸ ਟਾਈਮ ਵਸੋਂ ਦੇ ਬਾਹਰ ਥੋੜ੍ਹਾ ਬੈਠੇ ਸੀ। ਇੰਨੇ ਨੂੰ ਮਰਦਾਨਾ ਉੱਥੇ ਪਹੁੰਚ ਗਿਆ ਸਤਿਗੁਰਾਂ ਦੇ ਕੋਲ। ਅਧਰਕੇ ਨੇ ਜਾਂਦਿਆਂ ਹੀ ਨਮਸਕਾਰ ਕਰਤੀ ਸਤਿਗੁਰਾਂ ਨੂੰ। ਜਾਣਦਾ ਨਹੀਂ ਸੀ ਵੀ ਇਹ ਖੁਦ ਖੁਦਾ ਏ, ਪਰ ਸਾਧੂ ਰੂਪ ਸਮਝ ਕੇ ਨਾ ਆਪਣਾ ਮਨ ਜਿਹੜਾ ਸੀ ਨਾ, ਉਹ ਸਤਿਗੁਰਾਂ ਦੇ ਚਰਨਾਂ ਵਿੱਚ ਰੱਖ ਦਿੱਤਾ। ਮੱਥਾ ਤੇ ਪਿਆਰੋ ਅਸੀਂ ਵੀ ਟੇਕਦੇ ਹਾਂ, ਆਪਾਂ ਸਾਰੇ ਟੇਕਦੇ ਮੱਥਾ। ਮੱਥਾ ਟੇਕਣ ਟੇਕਣ ਵਿੱਚ ਫਰਕ ਆ। ਹੁਣ ਅਧਰਕੇ ਸਾਲਸ ਰਾਏ ਦੇ ਨੌਕਰ ਨੇ ਇਹੋ ਜਿਹਾ ਮੱਥਾ ਟੇਕਿਆ, ਤਨ ਮਨ ਗੁਰੂ ਦੇ ਅੱਗੇ ਰੱਖ ਦਿੱਤਾ। ਤੇ ਜਦੋਂ ਗੁਰੂ ਦੀ ਨਿਗਾਹ ਪਈ ਤੇ ਨਜ਼ਰੀ ਨਜ਼ਰ ਨਿਹਾਲ ਕਰ ਦਿੱਤਾ।
ਇੰਨੇ ਨੂੰ ਕੁਝ ਖਾਣ ਪੀਣ ਦੀਆਂ ਵਸਤੂਆਂ ਲੈ ਕੇ ਤੇ ਸਾਲਸ ਰਾਏ ਵੀ ਪਹੁੰਚ ਗਿਆ। ਅੰਦਾਜ਼ੇ ਨਹੀਂ ਵੀ ਇੱਧਰ ਨੂੰ ਗਿਆ ਤੇ ਥੋੜੀ ਦੂਰ ਉਹ ਵੀ ਗਿਆ ਤਾਂ ਸਤਿਗੁਰੂ ਦਾ ਦਰਸ਼ਨ ਹੋਏ ਤੇ ਸਾਲਸ ਰਾਏ ਨੇ ਵੀ ਜਾ ਕੇ ਮੱਥਾ ਟੇਕਿਆ ਔਰ ਜਿਹੜੇ ਖਾਣ ਦੇ ਪਦਾਰਥ ਲੈ ਕੇ ਗਿਆ ਸੀ।